ਪਾਕਿਸਤਾਨ ਮੁਰਦਾਬਾਦ! ਸੱਜਾ ਪੈਰ ਜੁੱਤੀ ਦਾ! ਸੱਜਾ ਪੈਰ ਜੁੱਤੀ ਦਾ!
ਪਾਕਿਸਤਾਨ ਕੁੱਤੀ ਦਾ!
ਖੱਬਾ ਪੈਰ ਜੁੱਤੀ ਦਾ! ਖੱਬਾ ਪੈਰ ਜੁੱਤੀ ਦਾ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਿਛਲੇ ਦਿਨੀਂ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਜਿੱਥੇ 26 ਲੋਕਾਂ ਨੂੰ ਅੱਤਵਾਦੀਆਂ ਵੱਲੋਂ ਬੇਕਸੂਰ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਜਿੱਥੇ ਪੂਰਾ ਦੇਸ਼ ਸ਼ੋਕ ਦੀ ਲਹਿਰ ਵਿੱਚ ਹੈ, ਉੱਥੇ ਹੀ ਦੇਸ਼ ਵਾਸੀ ਇਸ ਅੱਤਵਾਦੀ ਹਮਲੇ 'ਚ ਜਾਨ ਗੁਆਉਣ ਵਾਲੇ ਲੋਕਾਂ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਜਿੱਥੇ ਵੱਖ-ਵੱਖ ਥਾਵਾਂ ਤੇ ਲੋਕ ਸੜਕਾਂ ਤੇ ਆ ਕੇ ਪਾਕਿਸਤਾਨ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ, ਉੱਥੇ ਹੀ ਅੱਜ ਸਮੂਹ ਦੁਕਾਨਦਾਰਾਂ ਤੇ ਵੱਖ-ਵੱਖ ਸੰਗਠਨਾਂ ਵੱਲੋਂ ਸਮੂਹ ਬਾਜ਼ਾਰ ਬੰਦ ਕਰਕੇ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਹਿੰਦੂ ਸੰਗਠਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸੰਕਟ ਦੀ ਘੜੀ ਵਿੱਚ ਸਾਰਿਆਂ ਨੂੰ ਇਕਜੁੱਟ ਹੋ ਕੇ ਅੱਗੇ ਆਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਹਿਲਗਾਮ ਵਿੱਚ ਜੋ ਹੋਇਆ ਉਹ ਨਿੰਦਾਯੋਗ ਹੈ। ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਕਿ ਅੱਜ ਦੀਨਾਨਗਰ ਵਿੱਚ ਬੰਦ ਦੀ ਕਾਲ ਕੀਤੀ ਗਈ ਹੈ। ਜੇਕਰ ਕਿਸੇ ਨੇ ਦੁਕਾਨ ਖੋਲ੍ਹੀ ਤਾਂ ਉਸ ਨੂੰ ਵੀ ਵਪਾਰੀਆਂ ਦਾ ਸਮਰਥਨ ਕਰਨਾ ਚਾਹੀਦਾ ਹੈ ਤੇ ਆਪਣੀ ਦੁਕਾਨ ਬੰਦ ਕਰਨੀ ਚਾਹੀਦੀ ਹੈ। ਇਸ ਸਮੇਂ ਵੋਟ ਰਾਜਨੀਤੀ ਛੱਡ ਕੇ ਸਾਨੂੰ ਇਕਜੁੱਟ ਹੋ ਕੇ ਅੱਗੇ ਆਉਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਜੈ ਸ਼੍ਰੀ ਰਾਮ ਜੀ। ਜਿਹੜਾ ਅੱਜ ਬੰਦ ਦੀ ਕਾਲ ਸਾਰੇ ਸੰਗਠਨਾਂ ਵੱਲੋਂ ਦਿੱਤੀ ਗਈ ਆ, ਪੂਰਨ ਤੌਰ ਤੇ ਕਾਮਯਾਬ ਹੋਈ ਆ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਬਾਕੀ ਮੈਂ ਇੱਕ ਵਾਰੀ ਆਪਣੇ ਦੁਕਾਨਦਾਰ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਦੁਕਾਨਾਂ ਕਿਰਾਏ ਤੇ ਦਿੱਤੀ ਹੋਈਆਂ, ਮੇਰੀ ਅਪੀਲ ਉਹਨਾਂ ਅੱਗੇ, ਪਲੀਜ਼ ਦੁਕਾਨਾਂ ਖਾਲੀ ਕਰ ਦਿਓ, ਕਿਉਂਕਿ ਤੁਸੀਂ ਆਉਣ ਵਾਲੇ ਖਤਰੇ ਨੂੰ ਨਹੀਂ ਦੇਖ ਰਹੇ। ਇਹ ਅੱਜ 2% ਹੈਗੇ ਆ, ਜਦੋਂ ਕੱਲ੍ਹ 10% ਹੋ ਗਏ, ਇਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਣਾ। ਤੁਸੀਂ ਬੰਗਾਲ ਦੇਖੋ, ਜੰਮੂ ਕਸ਼ਮੀਰ ਦੇਖੋ, ਕਿੰਨੇ ਹੀ ਮਾੜੇ ਹਾਲ ਆ। ਜਿੱਥੇ ਇਹਨਾਂ ਦੀ ਆਬਾਦੀ ਵੱਧ ਹੁੰਦੀ ਆ, ਉੱਥੇ ਤੁਹਾਨੂੰ ਪਤਾ ਹੀ ਮਾਹੌਲ ਖਰਾਬ ਹੁੰਦਾ ਹੀ ਹੁੰਦਾ। ਮੇਰੀ ਸ਼ਹਿਰ ਵਾਸੀਆਂ ਅੱਗੇ ਅਪੀਲ ਹੈ ਕਿ ਪਲੀਜ਼ ਦੁਕਾਨਾਂ ਖਾਲੀ ਕਰ ਦਿਓ। ਬਾਕੀ ਮੋਦੀ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਹੜੇ ਸਾਡੇ ਹਿੰਦੂ ਭਰਾ ਮਾਰਿਆ, ਉਹਨਾਂ ਨੂੰ ਸਜ਼ਾ ਮਿਲਣੀ ਹੈ।
ਅੱਜ ਦੀਨਾਨਗਰ ਸ਼ਹਿਰ ਦੀਆਂ ਸਮੁੱਚੀ ਸਿਆਸੀ, ਧਾਰਮਿਕ ਤੇ ਜਿਹੜੀਆਂ ਹਿੰਦੂ ਜਥੇਬੰਦੀਆਂ ਨੇ, ਉਹਨਾਂ ਨੇ ਬੰਦ ਦੀ ਕਾਲ ਦਿੱਤੀ ਸੀ। ਇਹ ਬੰਦ ਦੀ ਕਾਲ ਜਿਹੜੀ ਆ ਸਫਲਤਾਪੂਰਵਕ ਅੱਜ ਜਿਹੜੀ ਹੈ ਸ਼ਹਿਰ 'ਚ ਵੇਖਣ ਨੂੰ ਮਿਲੀ ਹੈ। ਅੱਜ ਦੀਨਾਨਗਰ ਸ਼ਹਿਰ ਦਾ ਸਮੁੱਚਾ ਦੁਕਾਨਦਾਰ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਚਾਹੇ ਉਹ ਵੱਡਾ ਦੁਕਾਨਦਾਰ ਹੈ, ਸਾਰਿਆਂ ਨੇ ਆਪ ਮੁਹਾਂਦਰੇ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਇੱਕ ਏਕੇ ਦਾ ਜਿਹੜਾ ਸਬੂਤ ਆ, ਉਹ ਪੇਸ਼ ਕੀਤਾ। ਅਸੀਂ ਅੱਜ ਦੀਨਾਨਗਰ ਸ਼ਹਿਰ ਵੱਲੋਂ ਜੋ ਵੀ ਭਾਰਤ ਸਰਕਾਰ ਇਸ ਸੰਬੰਧੀ ਫੈਸਲਾ ਲਵੇਗੀ, ਉਸ ਫੈਸਲੇ ਦਾ ਪੂਰਨ ਸਮਰਥਨ ਕਰਦੇ ਹੋਏ ਹਰੇਕ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਜਿਹੜਾ ਆ ਉਹ ਦੀਨਾਨਗਰ ਸ਼ਹਿਰ ਦੇ ਨਿਵਾਸੀ ਜਿਹੜੇ ਆ ਉਹ ਸਹਿਯੋਗ ਕਰਨਗੇ।
ਪਹਿਲਗਾਮ ਦੇ ਵਿੱਚ ਜਿਹੜਾ ਆਤੰਕਵਾਦੀ ਹਮਲਾ ਹੋਇਆ, ਇੱਕ ਬਹੁਤ ਹੀ ਨਿੰਦਨੀय ਹਮਲਾ ਹੋਇਆ ਔਰ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਹਮਲਾ ਕੀਤਾ ਗਿਆ। ਇਹਦੀ ਪੁਰਜ਼ੋਰ ਨਿੰਦਾ ਜਿੰਨੀ ਹੋ ਸਕੇ ਉਹ ਕੀਤੀ ਜਾਣੀ ਚਾਹੀਦੀ ਹੈ ਔਰ ਪਾਕਿਸਤਾਨ ਦੇ ਨਾਲ ਪੂਰਨ ਤੌਰ ਤੇ ਵਪਾਰ ਬੰਦ, ਕਾਰੋਬਾਰ ਬੰਦ, ਗੁਜਰਾਤ ਸਾਈਡ ਤੇ ਜਿਹੜਾ ਪੋਰਟ ਹੈਗਾ ਜਿਹੜਾ, ਉਹ ਵੀ ਬੰਦ ਹੋਣਾ ਚਾਹੀਦਾ ਹੈ। ਵਪਾਰਿਕ ਰਸਤੇ ਸਾਰੇ ਬੰਦ ਹੋਣੇ ਚਾਹੀਦੇ ਆ। ਪੂਰਨ ਤੌਰ ਤੇ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਪਾਕਿਸਤਾਨ ਨੂੰ ਆਤੰਕਵਾਦ ਦੇਸ਼ ਘੋਸ਼ਿਤ ਕਰਨਾ ਚਾਹੀਦਾ ਹੈ, ਜਿਹੜਾ ਕਿ ਆਏ ਦਿਨ ਆਤੰਕਵਾਦੀਆਂ ਨੂੰ ਆਪਣੇ ਪਾਲਦਾ ਹੈ ਔਰ ਉਹਨੂੰ ਪੂਰਨ ਤੌਰ ਤੇ ਇਹਦਾ ਸਾਰੇ ਦੇਸ਼ ਦਾ ਬਹਿਸ਼ਕਾਰ ਕਰਨ। ਮੈਂ ਇੰਨਾ ਹੀ ਕਹਿੰਦਾ ਆ, ਮੋਦੀ ਸਾਹਿਬ ਨੂੰ ਵੀ ਇੱਕ ਮੰਗ ਕਰਦਾ ਕਿ ਇਹਦਾ ਜਿਹੜਾ ਜਵਾਬ ਹੈ ਜਲਦ ਤੋਂ ਜਲਦ ਦਿੱਤਾ ਜਾਏ, ਤਾਂ ਕਿ ਭਾਰਤ ਦੀ ਜਨਤਾ ਨੂੰ ਇੱਕ ਸਕੂਨ ਮਿਲੇ ਕਿ ਜਿਹਦੇ ਕਰਕੇ ਜਿਹੜਾ ਸ਼ਹਿਰ ਵਾਸੀਆਂ ਦੇ ਦਿਲਾਂ ਨੂੰ ਵੀ ਸਕੂਨ ਮਿਲੇ ਕਿ ਅਸੀਂ ਆਪਣਾ ਬਦਲਾ ਲੈ ਚੁੱਕੇ ਹਾਂ।